ਇਹਦੇ ਬੋਲ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਤਿੰਨ ਜਰਸੀ ਵਹਿੜਾਂ, ਤਿੰਨੇ ਨਗੀਨੇ ਦਿਖਾਉਂਦੇ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰ ਆਪਣਾ,
ਸਤਿ ਸ਼੍ਰੀ ਅਕਾਲ ਜੀ। ਨਾਮ ਪ੍ਰਦੀਪ ਸਿੰਘ ਬਾਈ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
ਮੋਬਾਈਲ ਨੰਬਰ ਜੀ।
ਪਚਾਨਵੇਂ ਤਿੰਨ ਸੌ ਅੱਠ ਬਾਈ ਜ਼ੀਰੋ ਉੱਨੀ ਛਪੰਜਾ।
ਅੱਜ ਫਿਰ ਤਿੰਨੇ ਜਰਸੀਆਂ ਕਿਸੇ ਫਾਰਮ 'ਚ ਹੱਥ ਮਾਰੇ ਲੱਗਦਾ।
ਡਾਇਮੰਡ ਆ ਬਾਈ, ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ ਵੀ ਅਗਲਾ ਕਹਿ ਦਿੰਦਾ ਵੀ ਬਰੀਡ ਆ, ਇਹ ਨਹੀਂ ਅਸਲ।
ਠੀਕ ਹੈ,
ਜਿਵੇਂ ਹੁਣ ਕ੍ਰਾਸ ਜੀ ਲਾਲ ਨੂੰ ਹਰੇਕ ਹੀ ਕਹਿੰਦਾ ਜਰਸੀ ਆ, ਇੱਥੇ ਆਉਂਦੀਆਂ ਕਦੇ ਕਦੇ ਆ, ਪਰ ਚਾਹੇ ਨਹੀਂ ਪਤਾ ਮਹੀਨੇ 'ਚ ਪੰਜ ਹੀ ਆਉਣ, ਪਰ ਆਉਣਗੇ ਨਗੀਨੇ।
ਠੀਕ ਹੈ।
ਹੁਣ ਹਾਈਟ ਦੇਖ ਲੈ ਪਹਿਲਣ ਵੱਛੀ ਦੀ।
ਇਹ ਤਾਂ ਉਹ ਗੱਲ ਆ ਗਈ, ਕਹਿੰਦਾ ਹਰ ਇੱਕ ਕਹਿੰਦਾ ਸਾਡੀ ਬੇਬੇ ਗੁਰਦੁਆਰੇ ਜਾਂਦੀ ਆ, ਪਰ ਪਾਠ ਕੋਈ ਕੋਈ ਕਰਦੀ ਆ, ਹਨਾ।
ਹਾਂ ਬਈ ਹਾਂ, ਇੱਕ ਮਿੰਟ
ਇਹਦੇ ਦੰਦ ਕਿਵੇਂ ਆ?
ਵੀਰੇ, ਰੀਜਨਲ ਦੋਂਦੀ ਆ
ਦੋਂਦੀ ਕਹਿ ਦਿਨ ਕੱਢਦੀ ਆ ਇਹ?
ਇਹਦੇ ਬਾਈ, ਹਲੇ ਵੱਛੀ ਦੇ ਪਏ ਨੇ ਤਿੰਨ ਤਰੀਕ ਨੂੰ ਦਿਨ ਪੂਰੇ ਆ
ਠੀਕ ਹੈ, ਤਿੰਨ ਤਰੀਕ ਨੂੰ ਹਲੇ ਤਾਂ ਸਿੱਧੇ ਸੱਪ ਬਣ ਜੂ ਖਾ ਕੇ ਵਾਲ ਪਰ ਮਾੜੇ ਨਾਲ ਖੜੀ ਇਹਨਾਂ ਦੇ।
ਬਾਈ। ਉਮਰ ਨਿਗਾਹ ਦੇਖੀ, ਦੋ ਦੰਦ ਵੱਛੀ ਦੀ ਹਾਈਟ, ਜੈਨੂਅਨ ਦੁੱਧ ਦੇਣਾ ਅਠਾਈ ਕਿਲੋ।
ਠੀਕ ਹੈ, ਆਹ ਕਰਾਉਣਗੇ
ਜਿਵੇਂ ਅਗਲਾ ਕਹਿ ਦਿੰਦਾ ਵੀ ਪਹਿਲ ਪਲੂਣ ਵੱਛੀ ਬਾਈ, ਜਰਸੀਆਂ ਕਿੰਨੀ ਕਿਹੜੀ ਦੁੱਧ ਇਹ ਦਿਨ ਇਹ ਦਿਨ ਜਿਵੇਂ ਆ ਪਰਾਂ ਖੜੀਆਂ ਨੇ ਸਤਾਈ ਅਠਾਈ ਅਠਾਈ ਕਿਲੋ ਵਾਲੀਆਂ ਵੈੜਾਂ ਨੇ।
ਠੀਕ ਹੈ, ਰੇਟ ਰੇਟ ਇਹਨਾਂ ਦੇ
ਤੋਰ ਰੇਟ ਬਾਈ ਇੱਕ ਲੱਖ ਪੈਂਤੀ ਹਜ਼ਾਰ ਦਾ ਪੁੱਠਾ ਦੇ ਦਾਂਗੇ।
ਇੱਕ ਲੱਖ ਪੈਂਤੀ ਹਜ਼ਾਰ ਦੇ।
ਹਾਂ, ਜਿਹੜੀ ਮਰਜ਼ੀ ਲੈ ਜੇ ਯਾਰ, ਜਿਹੜੀ ਇੱਕ ਚੰਗੀ ਲੱਗਦੀ ਇੱਕ ਲੈ ਜੇ, ਦੋ ਚੰਗੀ ਲੱਗਦੇ ਦੋ।
ਅੱਛਾ
ਪਹੁੰਚ ਕੱਲੀ ਕੱਲੀ ਦੀ ਕਰ ਦਾਂਗੇ ਦੋ ਸੌ ਕਿਲੋਮੀਟਰ ਤੱਕ, ਜੇ ਕੱਲੀ ਕੱਲੀ ਵੀ ਲੈਣੀ ਕਿਸੇ ਨੇ।
ਠੀਕ ਹੈ। ਸੋ ਵੀਰੋ ਜਿਹੜੇ ਮੰਨ ਕੇ ਚਲੋ ਵੀ ਮੱਥੇ ਤੇ ਟੋਆ ਟਾ, ਜਿਹੜੇ ਵੀਰੇ ਕਹਿੰਦੇ ਕਿ ਪੰਜਾਬ ਵਾਲੀ ਓਰੀਜਨਲ ਜਰਸੀ ਲੈਣੀ, ਵੀ ਪੈਸੇ ਇੱਕ ਵਾਰੀ ਲਾਉਣੇ, ਅਸੀਂ ਬਰੀਡ ਤਿਆਰ ਕਰਨੀ ਹੈ, ਘਰੇ ਫਾਰਮ ਪੈਦਾ ਕਰਨਾ ਇਹਨਾਂ ਤੋਂ, ਇਹ ਕਰਮ ਵਾਲੇ ਤੁਹਾਡੇ ਸੁਪਨੇ ਪੂਰੇ ਕਰਨਗੀਆਂ।
ਅੰਦਰ ਸਿੱਧੀ ਲੈ ਜਾ, ਹੌਲੀ ਹੌਲੀ ਹੌਲੀ।
ਜਦੋਂ ਪੀਡੀਐਫ ਮੇਲੇ ਦੇ ਆਪਾਂ ਪਾਸੇ ਰਿੰਗ ਦੇ ਬਾਹਰ ਖੜੇ ਹੁੰਦੇ ਆ, ਉੱਥੇ ਤਾੜੀਆਂ ਬਾਜੀਆਂ ਦੇਣੇ ਆ, ਉਹ ਇਹੋ ਜਿਹੀਆਂ ਤਾੜੀਆਂ ਮਰਾਉਂਦੀਆਂ ਜਾ ਕੇ। ਇਹਨਾਂ ਦੇ ਉੱਪਰ ਕੰਮ ਕਰਾਂਗੇ ਤਾਂ ਤੁਸੀਂ ਵੀ ਰਿੰਗ ਦੇ ਵਿੱਚ ਮੰਨ ਕੇ ਚੱਲੋ ਵੀ ਨਾਮੀ ਬੰਦੇ ਬਣ ਸਕਦੇ ਹੋ। ਇਹ ਸੀਮਨ ਵਗੈਰਾ ਤਾਂ ਨਹੀਂ ਕਨਫਰਮ ਕਰੇ?
ਸਾਰੀ ਡਿਟੇਲ ਮਿਲੂ ਬਾਈ A to Z। ਇਹਨਾਂ ਇਦਾਂ ਦੇ ਜਾਨਵਰਾਂ ਦੀ ਬਾਈ ਡਿਟੇਲ ਨਹੀਂ ਮਿਲੂ, ਹੁਣ ਮਿਲੂ ਵੀ ਕਿਹਦੀ ਆਪਾਂ ਨੂੰ, ਇੱਕ ਤੋਂ ਇੱਕ ਹੀ ਮਿਲਣੀ ਆ।
ਠੀਕ ਹੈ,
ਜਿਹੜੀ ਅੱਗੇ ਵੀ ਦਿਖਾਵਾਂਗੇ, ਐ ਨਹੀਂ ਬ੍ਰਾਂਡਡ ਪੀਸ ਹੀ ਦਿਖਾਵਾਂਗੇ।
ਅੱਗੇ ਦੋ ਨੰਬਰ ਤੇ ਆ ਗਈ ਜਿਹੜੀ
ਇਹਨੇ ਬਾਈ ਜੈਨੂਅਨ ਜਿਹੜਾ ਦੁੱਧ ਦਿੱਤਾ ਪੱਚੀ ਕਿਲੋ।
ਪਲੂਣ ਨੇ।
ਹਾਂ ਵੀ ਜੇ ਹੁਣ ਏਦਾਂ ਲੇਵੇ ਵਾਲੀ ਅਗਲਾ ਹਰੇਕ ਹੀ ਚਾਲੀ ਗਿਆ ਜਾਂਦਾ, ਪਰ ਉਹ ਗੱਲ ਦਾ ਕੋਈ ਫਾਇਦਾ ਨਹੀਂ।
ਠੀਕ ਹੈ,
ਤੀਹ ਤੀਹ ਕਿਲੋ ਦੁੱਧ ਇਹ ਵੱਛੀਆਂ ਦੇ ਦੇਣਗੇ। ਤੋਰ ਪੱਤੇ ਨੂੰ ਤਿਆਰ ਆ ਬਾਈ, ਦਿਨ ਇਹਦੇ ਪੂਰੇ ਆ, ਹਫਤਾ ਪਰੇ ਸੁੰਦੀ ਨਹੀਂ।
ਇਹ ਕਹਿ ਦਿਨ ਕੱਢਦੀ ਹੈ? ਅੱਜ ਸੂਗੀ,
ਨਹੀਂ ਹਫਤਾ ਨਹੀਂ ਸੁੰਦੀ ਬਾਈ ਹਲੇ, ਹਲੇ ਬਾਈ ਪੱਥਰ ਵਰਗੀ ਪਈ ਆ।
ਪੂਰਾ ਪੜਾ ਲਪਾਇਆ ਨਹੀਂ ਹਲੇ ਨੇ। ਠੀਕ ਹੈ,
ਕਰਮ ਵਾਲੀ ਪ੍ਰਮਾਤਮਾ ਇਹਨੂੰ ਉਮਰ ਲਾਵੇ, ਬਹੁਤ ਚੰਗਾ ਜਨ।
ਜਾਊ ਤੀਹ ਦੇ ਆਸ-ਪਾਸ ਐਤਕੀ।
ਤੀਹ ਕਿਲੋ ਦੁੱਧ ਹੋਊ। ਦੇਖ ਤਾਂ ਸਹੀ ਬਾਈ, ਇਦਾਂ ਦੀਆਂ ਜਰਸੀਆਂ ਕਿਤੇ ਰੋਜ਼ ਰੋਜ਼ ਥੋੜੀ ਮੱਥੇ ਲੱਗਦੀਆਂ।
ਸੋ ਵੀਰੋ ਜਿਵੇਂ ਕਹਿੰਦੇ ਕਿਆ ਬਾਤਾਂ ਸਿੱਧਿਓ ਸੱਪ ਹਨਾ, ਉਹ ਚੀਜ਼ ਆ ਵੀ ਦਾਰੂ ਕਹਿੰਦੇ ਗੱਲਾਂ ਨੂੰ ਤੇ ਘਿਓ ਮੱਲਾਂ ਨੂੰ, ਉਹੀ ਚੀਜ਼ ਆ। ਇਹ ਇੱਕ ਪੈਂਤੀ ਪੈਂਤੀ ਤੁਹਾਡੀ ਜੇਬ ਚ ਕਢਾਉਣੀ ਆ ਜਦੋਂ ਕੋਲੇ ਆ ਕੇ
ਕਹਿ ਦਿੰਦਾ ਬਾਈ ਢਿੱਲੋਂ, ਕਹਿ ਦਿੰਦਾ ਅਗਲਾ, ਇੱਕੋ ਜਿਹੇ ਇਕੱਠੀਆਂ ਕਰਨੀਆਂ ਬਹੁਤ ਔਖੀਆਂ ਗਾਵਾਂ ਅੱਜ ਦੇ ਟਾਈਮ 'ਚ। ਇਹ ਕਹਿ ਰੱਖਿਆ ਬਾਹਰ ਜਿਹੜਾ ਮੰਨਾ ਨਫਾ ਘੱਟ ਬਣਾਉਣਾ, ਪਰ ਗਾਂ ਇੱਕ ਤੋਂ ਇੱਕ ਮਿਲਿਆ ਕਰੂਗੀ।
ਵੀ ਨਾ ਹੀ ਕਮਾਉਣਾ ਬਿਨੇ ਹੈ ਕੋਈ ਬੀਜੇ ਲਾਉਣੇ ਆ।
ਹਾਂ ਬਸ ਬਸ ਬਸ।
ਠੀਕ ਹੈ, ਤੇ ਇਹਦਾ ਭਾਅ ਵੀ ਇੱਕ ਪੈਂਤੀ ਦਾ।
ਇੱਕ ਪੈਂਤੀ ਜੀ।
ਠੀਕ ਹੈ, ਤੇ ਤੀਜੇ ਨੰਬਰ ਤੇ ਹੈਗੀ, ਬੱਚਾ ਕੀ ਹੈ ਮਗਰ?
ਤੋਰ, ਛੇ ਦੰਦ, ਬੱਚੀ ਨੂੰ ਜਨਮ ਦਿੱਤਾ ਬਾਈ।
ਕਿਆ ਬਾਤਾਂ।
ਤੋਰ, ਫੇਸ ਕੁਆਲਿਟੀ ਦੇਖ ਪਹਿਲਾਂ ਤਾਂ।
ਸੋ ਫਿਰ ਮਾੜੀ ਬੱਚੀ ਵੀ ਠਾ ਦੇ ਨਾਲ ਯਾਰ, ਇਹੋ ਜਿਹੀ ਬੱਚੀ ਲੋਕ ਪੰਜਾਹ ਹਜ਼ਾਰ ਦੀ ਲੈ ਲੈਂਦੇ ਆ।
ਬੱਚੀ ਤਾਜੀ ਸੂਈ ਆ ਬਾਈ। ਅਸਲ ਚੀਜ਼ਾਂ ਨੇ ਯਾਰ, ਜਿਹਨੇ ਅਗਲਾ ਮੇਰੇ ਕੋਲ ਰੋਜ਼ ਫੋਨ ਆਉਂਦੇ ਨੇ, ਪਰ ਨੰਬਰ ਨਿਕਲਦਾ, ਅਗਲਾ ਕਹਿੰਦਾ ਵੀਰੇ ਦਿਖਾ ਦੇ।
ਮਾੜੇ ਬੱਚੀ ਦਾ ਮੂੰਹ ਦਿਖਾਉਣ ਦੇ, ਸਵਾਦ ਦੇਖੋ ਯਾਰ।
ਵੀਰ ਕਹਿੰਦੇ ਨੇ ਜਰਸੀ ਲੈਣੀ ਆ, ਜਦੋਂ ਅਗਲਾ ਕਹਿੰਦਾ ਜਰਸੀ ਲੈਣੀ ਆ ਮੇਰੇ ਵੀਰੇ ਹੁੰਦੀ ਨਹੀਂ ਉਦੋਂ ਮੂੰਹ ਇਹ ਪਹਿਲਾਂ ਬੱਚੀ ਇਹਦੀ ਬੈਠ ਦੀ ਵੀਡੀਓ ਦਿਖਾ ਲੈ ਦੇ।
ਠੀਕ ਹੈ, ਮੂੰਹ ਮੱਥਾ ਤੇ ਕਿਆ ਬਾਤਾਂ।
ਚਾਰ ਦੰਦ ਤੋੜ ਕੇ ਛਿੱਕ ਦੇ ਚੱਕੇ ਆ, ਓਕੇ ਰਿਪੋਰਟ ਜਮਾ।
ਠੀਕ ਹੈ, ਜੇਰ ਜੁਰ ਪੈ ਗਈ ਵਧੀਆ, ਤੋਰੀ ਬਾਹਰ ਨੂੰ।
ਬੋਲੀ ਵੀ ਕੱਢੀ ਅੱਠ ਨੌ ਕਿਲੋ।
ਅੱਛਾ, ਕਿੰਨੇ ਕੁ ਦੁੱਧ ਸਟਾਰਟਿੰਗ 'ਚ ਕਰੀ ਫਿਰਦੀ ਹੈ ਇਹ?
ਹਾਂ ਬਾਈ, ਰਾਤ ਹੀ ਸੂਈ ਆ। ਦੇਖ ਦੁੱਧ ਦੀ ਸਟਾਰਟਿੰਗ ਜਿਹੜੀ ਇਹਨੇ ਕਰਨੀ ਆ ਉਹ ਤੈਨੂੰ ਮੈਂ ਦੱਸ ਦੇਣਾ, ਹੱਥੀ ਚਵਾਈ ਵਾਲਾ ਥਣ ਇਹਦੇ, ਹੌਲੀ ਮੋੜੀ ਪੁੱਤ।
ਠੀਕ ਹੈ, ਠੀਕ ਹੈ,
ਤੇ ਪਰ ਬਈ ਆਪਾਂ ਦੱਸ ਕੇ ਟਾਈਮ ਵੀ ਜਮੀ ਜੱਟ ਜਿਹੜਾ ਜੱਟੂ ਸੌਦਾ ਹੁੰਦਾ ਵੀ ਪੱਚੀ ਤੋਂ ਅਠਾਈ ਕਿਲੋ ਵਾਲਾ ਜਾਨਵਰ ਤਾਂ ਇਹ ਨਾਰਮਲੀ ਨੇ।
ਠੀਕ ਹੈ, ਠੀਕ ਹੈ। ਇਹ ਪਾਉ ਸਤਾਈ ਅਠਾਈ ਕਿਲੋ ਦੁੱਧ ਹਨਾ।
ਬਹੁਤ ਬਈ ਬਹੁਤ ਚੰਗੇ ਜਾਨਵਰ ਨੇ ਬਾਈ ਯਾਰ, ਪ੍ਰਮਾਤਮਾ ਇਹਨਾਂ ਦੀ ਉਮਰ ਲੰਬੀ ਰੱਖੇ ਕਰਮ ਵਾਲੀਆਂ ਦੀ। ਨਾ ਤਾਂ ਇਹ ਥਣ ਮਿਲਣ ਇਹ ਜੇ, ਨਾ ਬਰੀਡ ਮਿਲੇ, ਜਿਹਨੇ ਦੋ ਲੈਣੀ ਇੱਕ ਲੈਣੀ, ਅਸਲ ਚੀਜ਼ਾਂ ਨੇ
ਠੀਕ ਹੈ, ਠੀਕ ਹੈ, ਇੱਕ ਪੈਂਤੀ ਜੋ ਮਾਨਤਾਨ ਕਰ ਦੇਗਾ।
ਬਾਈ। ਪਹੁੰਚ ਹੋ ਜੂਗੀ, ਚਾਹੇ ਕੋਈ ਕਰਾ ਲੇ ਪੰਜਾਹ ਕਿਲੋਮੀਟਰ ਤੇ, ਚਾਹੇ ਕਰਾ ਲੇ ਡੇਢ ਸੌ ਕਿਲੋਮੀਟਰ ਤੇ, ਦੋ ਸੌ ਕਿਲੋਮੀਟਰ ਤੱਕ ਕੱਲੀ ਕੱਲੀ ਵੱਛੀ ਦੀ ਪਹੁੰਚ ਕਰ ਦੇਣੀ।
ਠੀਕ ਹੈ। ਸੋ ਵੀਰੋ, ਕਿਸੇ ਵੀ ਵੀਰ ਦੇ ਕੋਈ ਵੀ ਵੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ।
ਟਿੱਕ ਬੈਠਦਾ।
ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।